ਜਿਹੜਾ ਇਸ ਟਾਈਮ ਆਪਣਾ ਟਾਈਮ ਚੱਲ ਰਿਹਾ ਵਾ ਦੋ ਹਜ਼ਾਰ ਪੱਚੀ, ਅਗਰ ਇਹਦਾ ਆਪਾਂ ਟੋਟਲ ਕਰਦੇ ਹਾਂ, ਜੋੜ ਕਰਦੇ ਹਾਂ ਦੋ ਹਜ਼ਾਰ ਪੱਚੀ ਦਾ, ਤਾਂ ਇਹਦਾ ਟੋਟਲ ਨਿਕਲ ਕੇ ਵਨ ਡਿਜਿਟ ਦੇ ਵਿੱਚ ਨੌਂ ਆਉਂਦਾ ਵਾ। ਇਹ ਇੱਕ ਮੰਗਲ ਦਾ ਨੰਬਰ ਆ। ਇਸ ਸਾਲ ਇਹ ਕੁਝ ਹੋਣਾ ਹੀ ਹੋਣਾ ਵਾ। ਸਾਡੀ ਪੜ੍ਹਾਈ, ਸਾਡੀ ਸਟੱਡੀ, ਸਾਡੀ ਲਾਈਨ ਇਹ ਬਿਲਕੁਲ ਇਸ ਗੱਲ ਨੂੰ ਇਹ ਕਹਿ ਰਹੀ ਆ ਵੀ ਐਦਾਂ ਦੇ ਹਾਦਸੇ ਹੋਣੇ ਹੀ ਹੋਣੇ ਨੇ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ ਅੱਜ ਦੀ ਮੇਰੀ ਕਹੀ ਹੋਈ, ਸਤੰਬਰ ਅਕਤੂਬਰ ਤੱਕ ਜਾਂਦੇ ਜਾਂਦੇ ਇੱਕ ਬਹੁਤ ਵੱਡਾ ਹੋਰ ਐਦਾਂ ਤੁਹਾਨੂੰ ਕੁਝ ਦੇਖਣ ਨੂੰ ਮਿਲੇਗਾ ਵੀ ਮਤਲਬ ਇੱਕ ਭੁਚਾਲ ਆਏਗਾ ਇੰਡੀਆ ਦੇ ਵਿੱਚ।
ਪ੍ਰਧਾਨ ਮੰਤਰੀ ਸਾਡੇ ਭਾਰਤ ਦੇ, ਉਹਨਾਂ ਦਾ ਕਾਰਜਕਾਲ ਜਿਹੜਾ ਉਹ ਤੀਸਰੇ ਤੀਸਰਾ ਜਿਹੜਾ ਚੱਲ ਰਿਹਾ ਵਾ, ਉਹ ਖਤਮ ਹੋਣ ਤੋਂ ਪਹਿਲੇ ਹੀ ਉਹ ਇਸਤੀਫਾ ਦੇ ਦੇਣਗੇ। ਇਹ ਤੁਹਾਨੂੰ ਕੀ ਲੱਗਦਾ ਕਿ ਇਹ 'ਚ ਕਿੰਨੀ ਕੁ ਸੱਚਾਈ ਹੈ
ਬਿਲਕੁਲ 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 ਸਾਡੀ ਸਟੱਡੀ ਵੀ ਇਹੀ ਗੱਲ ਕਹਿੰਦੀ ਆ। ਦੇਖੋ, ਇੱਕ ਇਹਦੇ ਵਿੱਚ ਅਨੁਮਾਨ, ਇੱਕ ਆਈਡੀਆ ਲਗਾਏ ਜਾਂਦੇ ਆ, ਪਰ ਇਹਨੂੰ ਆਪਾਂ ਸੱਤਰ ਪਰਸੈਂਟ ਪਲੱਸ ਕਹਿ ਸਕਦੇ ਹਾਂ ਵੀ ਇਹ ਚੀਜ਼।
ਕਿ ਉਹ ਇਸਤੀਫਾ ਦੇਣਗੇ?
ਹਾਂਜੀ ਹਾਂਜੀ ਬਿਲਕੁਲ ਹੋਏਗੀ ਇਹ ਚੀਜ਼।
ਕਿ ਹਾਲਾਤ ਉੱਦਾਂ ਦੇ ਹੋਣਗੇ ਜਿਵੇਂ ਕਿ ਯੂਕਰੇਨ ਔਰ ਰੂਸ ਦੀ ਲੜਾਈ ਹੋਈ ਸੀ, ਹਾਲਾਤ ਇੱਦਾਂ ਦੇ ਹੋਣਗੇ ਇੰਡੀਆ ਪਾਕਿਸਤਾਨ ਦੇ?
ਉਸ ਤੋਂ ਵੀ ਮਾੜੇ ਹੋਣਗੇ ਜੀ,
ਮਤਲਬ ਸੰਨ ਚੁਰਾਸੀ ਦੀ ਗੱਲ ਕਰੀਏ ਤਾਂ
ਉਸ ਤੋਂ ਵੀ ਮਾੜੇ ਹੋਣਗੇ। ਹਾਂਜੀ,
ਫਿਰ ਇਸ ਤੋਂ ਮਾੜਾ ਰਹਿ ਕੀ ਗਿਆ? ਫਿਰ ਤਾਂ ਉਹੀ ਹੈ ਜਦੋਂ ਪ੍ਰਿਥਵੀ ਖਤਮ ਹੋਈ ਸੀਗੀ, ਉਹੀ ਵਾਲੇ ਹਾਲਾਤ ਤਾਂ ਨਹੀਂ
ਮੈਂ ਉਹੀ ਆ ਵੀ ਉਹੀ ਵੀ ਐਂਡ ਵਾਲੀ ਗੱਲ ਬਣੀ ਹੋਈ ਹੈ ਜੀ, ਬਿਲਕੁਲ ਇੰਨਾ ਕੁ ਜ਼ਿਆਦਾ ਉਥਲ ਪੁਥਲ ਹੋਣੀ ਆ। ਐਕਚੁਅਲੀ ਕੀ ਆ, ਆਪਣੇ ਟੋਟਲ ਨੌ ਪਲੈਨਟ ਹੋਏ ਨੇ ਜਿੱਥੋਂ ਆਪਾਂ ਕੁੰਡਲੀ ਦਾ ਆਪਣਾ ਸਾਰਾ ਕੁਝ ਆਪਣੇ ਕਲੀਅਰ ਕੀਤਾ ਜਾਂਦਾ, ਚੈੱਕ ਕੀਤਾ ਜਾਂਦਾ, ਜਿਹਦੇ ਵਿੱਚ ਜੇ ਅਗਰ ਆਪਾਂ ਰਾਹੂ ਤੇ ਕੇਤੂ ਨੂੰ ਸਾਈਡ ਤੇ ਗੱਲ ਕਰ ਦਈਏ ਤਾਂ ਸੱਤ ਪਲੈਨਟ ਐਦਾਂ ਦੇ ਨੇ ਜਿਹੜੇ ਹਰ ਟਾਈਮ ਆਪਣੇ ਬ੍ਰਹਿਮੰਡ ਦੇ ਵਿੱਚ ਘੁੰਮ ਰਹੇ ਨੇ। ਦਾ ਵਾ ਦੇਖਿਆ ਜਾਂਦਾ ਵੀ ਤੁਹਾਡੀ ਕੁੰਡਲੀ ਦੇ ਵਿੱਚ ਟੋਟਲ ਬਾਰਾਂ ਘਰ ਨੇ, ਉਹਨਾਂ ਬਾਰਾਂ ਘਰਾਂ ਦੇ ਵਿੱਚੋਂ ਸ਼ਨੀ ਜੀ ਕਿਸ ਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹ ਕਿਹੜੀ ਦਸ਼ਾ ਦੇ ਵਿੱਚ ਬੈਠੇ ਨੇ, ਕਿੰਨੀ ਡਿਗਰੀ ਤੇ ਬੈਠੇ ਨੇ, ਉਹ ਆਪਾਂ ਨੂੰ ਕਿੱਦਾਂ ਦਾ ਫਲ ਦੇ ਰਹੇ ਨੇ।
ਜੀ।
ਸ਼ਨੀ ਜੀ ਤੁਹਾਡੇ ਚੌਥੇ ਘਰ ਦੇ ਵਿੱਚ ਬੈਠੇ ਨੇ, ਉੱਚ ਦੇ ਹੋ ਕੇ ਬੈਠੇ ਨੇ, ਤਾਂ ਇਹਦੇ ਵਿੱਚ ਇੱਕ ਹੀ ਰੈਮਡੀ ਹੈ, ਜੇ ਤੁਸੀਂ ਡਰਿੰਕ ਕਰਦੇ ਹੋ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਤੁਸੀਂ ਅੱਜ ਕਿੱਥੇ ਤੇ ਕੱਲ੍ਹ ਕਿੱਥੇ।
ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਹਾਂ ਅਦਿਤੀ, ਤੁਹਾਡੇ ਹੋਸਟ, ਦੋਸਤ ਤੇ pro plus tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਗ੍ਰਹਿ ਅਤੇ ਉਹਨਾਂ ਦੀ ਦਿਸ਼ਾਵਾਂ ਬਾਰੇ ਤੇ ਦੁਨੀਆ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਗੱਲਬਾਤ ਉਹਦੇ ਤੇ ਵੀ ਕਰਾਂਗੇ ਤੇ ਮਿਲਵਾਉਂਦੇ ਆ ਲਾਲ ਕਿਤਾਬ ਦੇ ਵਿਸ਼ੇਸ਼ੱਗ ਐਸਟ੍ਰੋਲੋਜਰ Vikas Malhotra ਜੀ ਨਾਲ। ਨਮਸਕਾਰ, ਕੀ ਹਾਲ ਚਾਲ ਨੇ?
ਨਮਸਕਾਰ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਅਸੀਂ ਜਦੋਂ ਪਿੱਛੇ ਮਿਲੇ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਸੀਗੀ ਰਾਹੂ ਕੇਤੂ, ਸ਼ਨੀ ਦੀ ਦਸ਼ਾ, ਮਹਾਦਸ਼ਾ ਔਰ ਜੋ ਕਹਿੰਦੇ ਨੇ ਕਿ ਮੰਗਲ ਦਸ਼ਾ ਬਾਰੇ ਵੀ ਆਪਾਂ ਗੱਲ ਕੀਤੀ ਸੀ।
ਹੂੰ
ਪਰ ਅੱਜ ਕੱਲ ਜੋ ਹਾਲਾਤ ਚੱਲ ਰਹੇ ਨੇ ਉਹ ਅਲੱਗ ਹੀ ਦਸ਼ਾ ਦੱਸ ਰਹੇ ਨੇ। ਪਰ ਤੁਹਾਡੇ ਲਾਲ ਕਿਤਾਬ ਦੇ ਵਿੱਚ ਸਾਰੇ ਦਸ਼ਾਵਾਂ ਤੇ ਆਪਾਂ ਗੱਲ ਤਾਂ ਕਰਾਂਗੇ। ਸ਼ਨੀ ਦੀ ਜਿਹੜੀ ਮਹਾਦਸ਼ਾ ਹੈ, ਸਾਢੇ ਸੱਤੀ ਹੈ ਔਰ ਉਹ ਕਹਿ ਲਓ ਕਿ ਢਈਆ, ਉਹ ਤਾਂ ਹੁਣ ਚੱਲਣੀ ਸ਼ੁਰੂ ਹੋ ਗਈ ਹੈ। ਸਭ ਦੇ ਮਤਲਬ ਹੱਥ ਪੈਰ ਜਿੱਥੇ ਦੇਖ ਰਹੇ ਹੋ ਉਹ ਸਾਰੇ ਲੱਗੇ ਹੋਏ ਨੇ ਆਪਣਾ ਉਪਾਅ ਕਰਨ, ਇੱਧਰ ਉੱਧਰ ਸਲਾਹ ਲੈਣ, ਕੀ ਕਰੀਏ ਕੀ ਕਰੀਏ ਕੀ ਕਰੀਏ। ਤੁਸੀਂ ਦੱਸੋ ਅਸੀਂ ਕੀ ਕਰੀਏ?
ਬਿਲਕੁਲ ਜੀ ਬਿਲਕੁਲ। ਦੇਖੋ ਕੀ ਆ ਵੀ ਸ਼ਨੀ ਜੀ ਦੀ ਸਾਢੇ ਸਤੀ ਚੱਲਦੀ ਆ। ਸ਼ਨੀ ਜੀ ਅੱਜ ਤੋਂ ਆਪਾਂ ਗੱਲ ਕਰਦੇ ਹਾਂ ਉਨੱਤੀ ਮਾਰਚ ਤੱਕ, ਉਨੱਤੀ ਮਾਰਚ ਤੱਕ ਉਹ ਕੁੰਭ ਰਾਸ਼ੀ ਦੇ ਵਿੱਚ ਵਿਰਾਜਮਾਨ ਸੀਗੇ।
ਜੀ।
ਸ਼ਨੀ ਜੀ ਢਾਈ ਸਾਲ ਬਾਅਦ ਆਪਣੀ ਰਾਸ਼ੀ ਚੇਂਜ ਕਰ ਲੈਂਦੇ ਨੇ।
ਹੂੰ
ਇਹਨਾਂ ਨੂੰ ਬਾਰਾਂ ਰਾਸ਼ੀਆਂ ਦੇ ਵਿੱਚ ਸਰਕਲ ਆਪਣਾ ਪੂਰਾ ਕਰਨ ਲਈ ਤੀਹ ਸਾਲਾਂ ਦਾ ਟਾਈਮ ਚਾਹੀਦਾ। ਹੁਣ ਉਹ ਕੁੰਭ ਤੋਂ ਮੀਨ ਰਾਸ਼ੀ ਦੇ ਵਿੱਚ ਐਂਟਰ ਕਰ ਚੁੱਕੇ ਨੇ। ਆਪਾਂ ਇਹ ਕਹਿ ਸਕਦੇ ਹਾਂ ਵੀ ਮੀਨ ਰਾਸ਼ੀ ਦੇ ਵਿੱਚ ਢਾਈਆ ਸ਼ੁਰੂ ਹੋ ਗਿਆ, ਮਤਲਬ ਇਹ ਢਾਈ ਸਾਲ ਹੀ ਰੁਕਦੇ ਨੇ, ਮੀਨ ਰਾਸ਼ੀ ਦੇ ਵਿੱਚ ਰੁਕੇ ਹੋਏ ਨੇ, ਉਹਨਾਂ ਲਈ ਢਾਈਆ ਸਟਾਰਟ ਹੋ ਗਿਆ।
ਜੀ
ਇੱਕ ਗੱਲ ਹੋਰ ਵੀ ਆ ਵੀ ਜੇ ਮੀਨ ਰਾਸ਼ੀ ਦੇ ਵਿੱਚ ਰੁਕੇ ਨੇ, ਕਈ ਆਪਾਂ ਡਰ ਜਾਂਦੇ ਆ ਵੀ ਪਤਾ ਨਹੀਂ ਕੀ ਹੋਏਗਾ, ਹੁਣ ਮੇਰੇ ਤੇ ਢਾਈਆ ਚੱਲ ਪਿਆ, ਮੇਰਾ ਇੱਦਾਂ ਕੋਈ ਨੁਕਸਾਨ ਹੋ ਜਾਏਗਾ ਜਾਂ ਇੱਦਾਂ ਹੋ ਜਾਏਗਾ। ਬਿਲਕੁਲ ਨਹੀਂ, ਇੱਥੇ ਆਪਾਂ ਨੂੰ ਡਰਾਇਆ ਹੀ ਜਾਂਦਾ ਵਾ। ਹੋ ਸਕਦਾ ਸ਼ਨੀ ਜੀ ਤੁਹਾਡੇ ਲਈ ਕੁਛ ਇੱਦਾਂ ਦਾ ਕੁਛ ਵਧੀਆ ਲੈ ਕੇ ਆਏ ਹੋਣ ਵੀ ਤੁਹਾਡੇ ਲਈ ਕੁਛ ਇੱਦਾਂ ਦੇ ਰਸਤੇ ਖੁੱਲ੍ਹਣ ਤੁਸੀਂ ਕਦੇ ਸੋਚਿਆ ਵੀ ਨਾ ਹੋਵੇ।
ਜੀ, ਪਰ ਕਹਿੰਦੇ ਨੇ ਕਿ ਸ਼ਨੀ ਨੇ ਮਤਲਬ ਕਿਸੇ ਗ੍ਰਹਿ ਦਾ ਇੱਕ ਸਰਕਲ ਕੰਪਲੀਟ ਕੀਤਾ, ਉਹ ਕਿਹੜਾ ਗ੍ਰਹਿ? ਕਿਉਂਕਿ ਸਾਨੂੰ ਵੀ ਇੱਦਾਂ ਮਤਲਬ ਸੁਣਦੇ ਸੁਣਦੇ ਨਿਊਜ਼ਪੇਪਰ ਵਗੈਰਾ ਤੋਂ ਇਹ ਸੋਸ਼ਲ ਮੀਡੀਆ ਤੇ ਪਤਾ ਲੱਗਦਾ, ਪਰ ਇਹਦੀ ਅਸੀਂ ਸਾਰੀ ਜਾਣਕਾਰੀ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਨਹੀਂ, ਗ੍ਰਹਿ ਨਹੀਂ, ਗ੍ਰਹਿ ਤਾਂ ਸ਼ਨੀ ਜੀ ਆਪ ਖੁਦ ਹੀ ਨੇ। ਇਹਨਾਂ ਨੇ ਇੱਕ ਰਾਸ਼ੀ ਦਾ ਸਰਕਲ ਕੰਪਲੀਟ ਕੀਤਾ, ਇਹ ਕੁੰਭ ਤੋਂ ਮੀਨ ਦੇ ਵਿੱਚ ਆਏ ਨੇ। ਇਹ ਢਾਈ ਸਾਲ ਹੀ ਹੁਣ ਮੀਨ ਰਾਸ਼ੀ ਦੇ ਵਿੱਚ ਰੁਕਣਗੇ।
ਰੀਸੈਂਟਲੀ ਇੱਕ ਰਾਸ਼ੀ ਦਾ ਰੀਸੈਂਟਲੀ ਇੱਕ ਸਰਕਲ ਕੰਪਲੀਟ ਕੀਤਾ, ਮੇਰੇ ਖਿਆਲ ਨਾਲ ਕਾਫੀ ਸਾਰੇ ਐਸਟ੍ਰੋਲੋਜਰ ਕਹਿ ਰਹੇ ਨੇ, ਉਹ ਕੀ?
ਹਾਂਜੀ ਹਾਂਜੀ ਬਿਲਕੁਲ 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 ਇਹ ਬਿਲਕੁਲ ਬਿਲਕੁਲ।
ਉਹ ਕੁੰਭ ਔਰ ਮੀਨ ਵਾਲਾ ਹੀ ਹੈ।
ਦੇਖੋ ਟੋਟਲ ਆਪਣੀਆਂ ਬਾਰਾਂ ਰਾਸ਼ੀਆਂ ਨੇ ਨਾ, ਇੱਕ ਰਾਸ਼ੀ ਦੇ ਵਿੱਚ ਸ਼ਨੀ ਜੀ ਢਾਈ ਸਾਲ ਹੀ ਰੁਕਦੇ ਨੇ।
ਜੀ ਠੀਕ ਹੈ
ਪਹਿਲਾਂ ਕੁੰਭ ਰਾਸ਼ੀ ਦੇ ਵਿੱਚ ਰੁਕੇ ਹੋਏ ਸੀ, ਉਨੱਤੀ ਮਾਰਚ ਤੋਂ ਇਹਨਾਂ ਨੇ ਆਪਣਾ ਹਾਊਸ ਚੇਂਜ ਕਰਕੇ, ਆਪਣਾ ਇਹਨਾਂ ਨੇ ਘਰ ਚੇਂਜ ਕਰਕੇ ਕੁੰਭ ਤੋਂ ਮੀਨ ਦੇ ਵਿੱਚ ਆ ਗਏ। ਮੀਨ ਰਾਸ਼ੀ ਦੇ ਵਿੱਚ ਢਾਈ ਸਾਲ ਹੀ ਰੁਕਣਗੇ। ਬਿਲਕੁਲ ਡਰਨ ਦੀ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਵੀ ਤੁਹਾਡੇ ਰਾਸ਼ੀ ਦੇ ਵਿੱਚ ਸ਼ਨੀ ਜੀ ਆ ਚੁੱਕੇ ਨੇ, ਤੁਹਾਨੂੰ ਡਰਨਾ ਜਾਂ ਘਬਰਾਉਣਾ ਚਾਹੀਦਾ। ਹੋ ਸਕਦਾ ਤੁਹਾਡੇ ਲਈ ਕੁਛ ਐਦਾਂ ਦਾ ਵਧੀਆ ਲੈ ਕੇ ਆਏ ਹੋਣ, ਤੁਸੀਂ ਕਦੇ ਸੋਚਿਆ ਵੀ ਨਾ ਹੋਵੇ। ਗੱਲ ਤਾਂ ਇੱਕ ਸਮਝਣ ਦੀ ਆ।
ਜੀ। ਤੇ ਸ਼ਨੀ ਔਰ ਰਾਹੂ ਇਹਨਾਂ ਦੋਨਾਂ ਦੇ ਸੰਬੰਧ ਕਿਵੇਂ ਨੇ? ਤੇ ਕਈ ਵਾਰ ਕਹਿੰਦੇ ਨੇ ਜਿੱਥੇ ਸ਼ਨੀ ਦਾ ਜਿੱਥੇ ਸ਼ਨੀ ਦੀ ਸਾੜ ਸਤੀ ਹੁੰਦੀ ਹੈ, ਢਈਆ ਹੁੰਦੀ ਹੈ, ਸਿੱਧੀ ਸ਼ਾਰਟਕਟ ਗੱਲ ਦੇ ਵਿੱਚ ਕਹੀਏ ਕਿ ਜਿੱਥੇ ਸ਼ਨੀ ਦੀ ਨਜ਼ਰ ਪੈ ਜਾਵੇ ਨਾ, ਉੱਥੇ ਸਾਰੇ ਡਰਦੇ ਆ। ਤੇ ਰਾਹੂ ਕੇਤੂ ਦਾ ਵੀ ਕਿਤੇ ਨਾ ਕਿਤੇ ਉਹ ਤਾਲਮੇਲ ਬਹਿ ਹੀ ਜਾਂਦਾ ਉਸ ਗ੍ਰਹਿ ਦੇ ਵਿੱਚ। ਇਹਦਾ ਇਹਦੀ ਤੁਸੀਂ ਦੱਸੋ ਕਿ ਕੀ ਕਨਫਿਊਜ਼ਨ ਹੈ, ਕਿ ਇਹ ਲੋਕਾਂ ਨੂੰ ਵੈਸੇ ਡਰਾਇਆ ਗਿਆ ਹੈ ਕਿ ਵਾਕਈ ਰਾਹੂ ਕੇਤੂ ਦਾ ਵੀ ਕੋਈ ਰੋਲ ਹੁੰਦਾ ਸ਼ਨੀ ਦੀ ਮਹਾਦਸ਼ਾ ਦੇ ਵਿੱਚ?
ਬਿਲਕੁਲ ਰੋਲ ਹੁੰਦਾ। ਮੈਂ ਤੁਹਾਨੂੰ ਨਾ ਇਸ ਟੌਪਿਕ ਤੇ ਬੜਾ ਅੱਜ ਡੀਪਲੀ ਖੁੱਲ੍ਹ ਕੇ ਦੱਸ ਕੇ ਜਾਊਂਗਾ। ਐਕਚੁਅਲੀ ਜਿੰਨਾ ਟਾਈਮ ਆਪਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਆਪਾਂ ਸੁਣੀ ਸੁਣਾਈ ਗੱਲ ਕਰਦੇ ਹਾਂ।
ਹੂੰ
ਐਕਚੁਅਲੀ ਕੀ ਆ, ਆਪਣੇ ਟੋਟਲ ਨੌ ਪਲੈਨਟ ਹੋਏ ਨੇ, ਜਿੱਥੋਂ ਆਪਾਂ ਕੁੰਡਲੀ ਦਾ ਆਪਣਾ ਸਾਰਾ ਕੁਝ ਆਪਣੇ ਕਲੀਅਰ ਕੀਤਾ ਜਾਂਦਾ, ਚੈੱਕ ਕੀਤਾ ਜਾਂਦਾ। ਜਿਹਦੇ ਵਿੱਚ ਜੇ ਅਗਰ ਆਪਾਂ ਰਾਹੂ ਤੇ ਕੇਤੂ ਨੂੰ ਸਾਈਡ ਤੇ ਗੱਲ ਕਰ ਦਈਏ ਤਾਂ ਸੱਤ ਪਲੈਨਟ ਐਦਾਂ ਦੇ ਨੇ ਜਿਹੜੇ ਹਰ ਟਾਈਮ ਆਪਣੇ ਬ੍ਰਹਿਮੰਡ ਦੇ ਵਿੱਚ ਘੁੰਮ ਰਹੇ ਨੇ: ਸੂਰਜ, ਚੰਦਰਮਾ, ਮੰਗਲ, ਗੁਰੂ, ਬੁੱਧ, ਸ਼ੁੱਕਰ ਤੇ ਸ਼ਨੀ।
ਜੀ।
ਇਸ ਤੋਂ ਬਿਨਾਂ ਰਾਹੂ ਤੇ ਕੇਤੂ ਕੀ ਆ, ਇਹ ਇੱਕ ਬਾਡੀ ਇੱਕ ਆ, ਪਾਰਟ ਟੂ ਨੇ। ਇਹ ਇਹ ਗ੍ਰਹਿਾਂ ਦੇ ਵਿੱਚ ਗਿਣੇ ਜ਼ਰੂਰ ਜਾਂਦੇ ਨੇ, ਪਰ ਜੋ ਆਪਣੇ ਸਹੀ ਗ੍ਰਹਿ ਨੇ ਉਹ ਬ੍ਰਹਿਮੰਡ ਦੇ ਵਿੱਚ ਸੱਤ ਗ੍ਰਹਿ ਹੀ ਘੁੰਮ ਰਹੇ ਨੇ।
ਹੂੰ
ਇਹ ਇੱਕ ਦੂਜੇ ਦੇ ਕੁੰਡਲੀ ਦੇ ਵਿੱਚ ਵੀ
ਗ੍ਰਹਿ ਨੌ ਹੁੰਦੇ ਨੇ, ਤੁਸੀਂ ਸੱਤ ਕਹਿ ਰਹੇ ਹੋ, ਉਹ ਦੋ ਕਿੱਥੇ ਰਹਿ ਗਏ?
ਬਿਲਕੁਲ ਜੀ, ਹਾਂਜੀ। ਟੋਟਲ ਟੋਟਲ ਨੌ ਗ੍ਰਹਿ ਨੇ। ਨੌ ਗ੍ਰਹਿਾਂ ਦੇ ਵਿੱਚੋਂ ਸੱਤ ਗ੍ਰਹਿ ਇੱਦਾਂ ਦੇ ਨੇ ਜਿਹੜੇ ਆਪਣੇ ਬ੍ਰਹਿਮੰਡ ਦੇ ਵਿੱਚ ਹਰ ਟਾਈਮ ਤਿੰਨ ਸੌ ਸੱਠ ਡਿਗਰੀ ਤੇ ਮੂਵਮੈਂਟ ਕਰ ਰਹੇ ਨੇ।
ਜੀ।
ਦੋ ਗ੍ਰਹਿਾਂ ਨੂੰ ਵੀ ਇਹਨਾਂ ਦੇ ਵਿੱਚ ਐਡ ਔਨ ਕੀਤਾ ਗਿਆ ਵਾ। ਵੈਸੇ ਇੱਕ ਬਾਡੀ ਸੀ, ਇਹਦੇ ਪਾਰਟ ਟੂ ਨੇ। ਰਾਹੂ ਕੀ ਆ, ਇੱਕ ਹੈੱਡ ਆ, ਕੇਤੂ ਕੀ ਆ? ਇੱਕ ਨੀਚੇ ਵਾਲਾ ਧੜ ਆ। ਇਹਨਾਂ ਨੂੰ ਆਪਾਂ ਕੁੰਡਲੀ ਦੇ ਵਿੱਚ ਜੋੜ ਕੇ ਦੇਖਦੇ ਹਾਂ ਤਾਂ ਇਹਨਾਂ ਨੂੰ ਇੱਕ ਗ੍ਰਹਿਾਂ ਦਾ ਦਰਜਾ ਦਿੱਤਾ ਗਿਆ। ਇਹਦੇ ਬਾਰੇ ਵੀ ਇੱਕ ਬਹੁਤ ਲੰਬੀ ਸਟੋਰੀ ਆ, ਆਪਾਂ ਨੈਕਸਟ ਵੀਡੀਓ ਦੇ ਵਿੱਚ ਇਹਨੂੰ ਤੁਹਾਨੂੰ ਡੀਪਲੀ ਲੈ ਕੇ ਜਾਵਾਂਗੇ ਵੀ ਇਹ ਚੀਜ਼ ਕਿਉਂ ਹੋਈ ਆ।
ਪਰ ਸ਼ਾਰਟਕਟ ਦੇ ਵਿੱਚ ਇਹ ਦੱਸੋ ਕਿ ਜੇਕਰ ਸ਼ਨੀ ਦੇ ਮਹਾਦਸ਼ਾ ਦੇ ਵਿੱਚ ਅਗਰ ਰਾਹੂ ਕੇਤੂ ਐਂਟਰ ਕਰਦੇ, ਕੀ ਉਹ ਨੈਗੇਟਿਵ ਰਿਜ਼ਲਟ ਦਿੰਦੇ ਨੇ, ਪੋਜ਼ਿਟਿਵ ਦਿੰਦੇ ਨੇ ਜਾਂ ਮਿਕਸ ਹੁੰਦਾ ਵਾ? ਇਹਦਾ ਥੋੜਾ ਜਿਹਾ ਆਪਾਂ ਜਾਣਨਾ ਚਾਹਾਂਗੇ।
ਬਿਲਕੁਲ ਬਿਲਕੁਲ, ਇਸ ਟੌਪਿਕ ਤੇ ਮੈਂ ਤੁਹਾਨੂੰ ਖੁੱਲ੍ਹ ਕੇ ਕਲੀਅਰ ਕਰੂੰਗਾ। ਐਕਚੁਅਲੀ ਕੀ ਹੁੰਦਾ ਵਾ, ਦੇਖਿਆ ਜਾਂਦਾ ਵੀ ਤੁਹਾਡੀ ਕੁੰਡਲੀ ਦੇ ਵਿੱਚ ਟੋਟਲ ਬਾਰਾਂ ਘਰ ਨੇ, ਉਹਨਾਂ ਬਾਰਾਂ ਘਰਾਂ ਦੇ ਵਿੱਚੋਂ ਸ਼ਨੀ ਜੀ ਕਿਸ ਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹ ਕਿਹੜੀ ਦਸ਼ਾ ਦੇ ਵਿੱਚ ਬੈਠੇ ਨੇ, ਕਿੰਨੀ ਡਿਗਰੀ ਤੇ ਬੈਠੇ ਨੇ, ਉਹ ਆਪਾਂ ਨੂੰ ਕਿੱਦਾਂ ਦਾ ਫਲ ਦੇ ਰਹੇ ਨੇ, ਇੱਥੋਂ ਹੀ ਸਾਰਾ ਕੁਝ ਚੈੱਕ ਕੀਤਾ ਜਾਂਦਾ ਵਾ।
ਜੀ,
ਹੁਣ ਸ਼ਨੀ ਜੀ ਤੁਹਾਡੇ ਅੱਠਵੇਂ ਘਰ ਦੇ ਵਿੱਚ ਬੈਠੇ ਨੇ, ਜਿਸ ਵੀ ਇਨਸਾਨ ਦੀ ਕੁੰਡਲੀ ਦੇ ਵਿੱਚ ਅੱਠਵੇਂ ਘਰ ਦੇ ਵਿੱਚ ਬੈਠੇ ਹੋਣਗੇ, ਉਹਨਾਂ ਦੀ ਏਜ ਬਹੁਤ ਲੰਬੀ ਹੋਏਗੀ। ਉਹਨਾਂ ਨੂੰ ਜਿੱਦਾਂ ਜਿੱਦਾਂ ਉਹਨਾਂ ਦੀ ਏਜ ਲਾਸਟ ਮੂਮੈਂਟ ਤੇ ਜਾਏਗੀ, ਲਾਸਟ ਪੁਆਇੰਟ ਤੇ ਜਾਏਗੀ, ਉਹਨਾਂ ਲਈ ਰਸਤੇ ਬਹੁਤ ਵਧੀਆ ਖੁੱਲਣਗੇ।
ਜੀ।
ਅਗਰ ਇਹੀ ਸ਼ਨੀ ਜੀ ਤੁਹਾਡੇ ਚੌਥੇ ਘਰ ਦੇ ਵਿੱਚ ਬੈਠੇ ਨੇ, ਉੱਚ ਦੇ ਹੋ ਕੇ ਬੈਠੇ ਨੇ, ਤਾਂ ਇਹਦੇ ਵਿੱਚ ਇੱਕ ਹੀ ਰੈਮਡੀ ਹੈ, ਜੇ ਤੁਸੀਂ ਡਰਿੰਕ ਕਰਦੇ ਹੋ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਤੁਸੀਂ ਅੱਜ ਕਿੱਥੇ ਤੇ ਕੱਲ੍ਹ ਕਿੱਥੇ।
ਅੱਛਾ, ਇਹ ਸਾਢੇ ਸੱਤੀ ਮਹਾਦਸ਼ਾ, ਸਾਢੇ ਸੱਤੀ ਮਹਾਦਸ਼ਾ ਕਹ ਲਓ ਢਈਆ ਦੇ ਵਿੱਚ ਕਿਸੇ ਦਾ ਅਗਰ ਵਿਆਹ ਹੋ ਜਾਏ ਔਰ ਇਹਨਾਂ ਹੀ ਟਾਈਮ ਦੇ ਵਿੱਚ ਕਿਸੇ ਦੇ ਬੇਬੀ ਹੋ ਜਾਵੇ, ਤਾਂ ਉਹਦੇ ਗ੍ਰਹਿ ਕੁੰਡਲੀ ਦੇ ਉੱਤੇ ਉਹਦੀ ਮਤਲਬ ਜਿਹੜਾ ਜਨਮ ਦਾ ਜਿਹੜਾ ਵੀ ਵਿਵਰਨ ਹੋਏਗਾ, ਉਹਦੇ ਉੱਤੇ ਕਿੰਨਾ ਕੁ ਅਸਰ ਹੋਏਗਾ, ਨੈਗੇਟਿਵ, ਪੋਜ਼ਿਟਿਵ, ਜਾਂ ਉਸ ਬੱਚੇ ਦੇ ਜਨਮ ਦੇ ਨਾਲ ਕੋਈ ਦਸ਼ਾ ਲੱਗ ਜਾਂਦੀ ਹੈ?
ਐਕਚੁਅਲੀ ਇਹਦੇ ਵਿੱਚ ਕੀ ਆ, ਦੇਖੋ ਇਹ ਨਾ ਆਪਾਂ ਕਿੱਥੋਂ ਜੋੜ ਕੇ ਦੇਖਦੇ ਹਾਂ ਵੀ ਆਪਾਂ ਦੋ ਪਲੈਨਟ ਦੀ ਗੱਲ ਕਰਦੇ ਹਾਂ, ਸ਼ਨੀ ਜੀ ਤੇ ਸੂਰਜ ਦੀ। ਸੂਰਜ ਤੇ ਸ਼ਨੀ ਜੀ ਇੱਕ ਪਿਓ ਪੁੱਤਰ ਨੇ, ਇਹਨਾਂ ਦਾ ਆਪਸੀ ਜੋ ਰਿਸ਼ਤਾ ਵਾ, ਪਰ ਇਹ ਆਪਸ ਵਿੱਚ ਇੱਕ ਕੱਟੜ ਦੁਸ਼ਮਣ ਨੇ। ਸੂਰਜ ਜੀ ਨੇ ਇਸ ਗੱਲ ਤੋਂ ਮੰਨਣ ਤੋਂ ਇਨਕਾਰ ਕਰਤਾ ਸੀ ਵੀ ਇਹ ਮੇਰੇ ਬੇਟਾ ਨਹੀਂ ਹੈਗੇ। ਮਤਲਬ ਇੰਨਾ ਜੇ ਇਹ ਇੱਕ ਕੁੰਡਲੀ ਦੇ ਵਿੱਚ ਇੱਕ ਘਰ ਦੇ ਵਿੱਚ ਬੈਠਦੇ ਨੇ ਤਾਂ ਪਿਤਾ ਦੀ ਸਿਹਤ ਠੀਕ ਨਹੀਂ ਰਹਿੰਦੀ, ਕੰਮਕਾਰ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਉਥਲ ਪੁਥਲ ਹੁੰਦੀ ਆ। ਇਹੀ ਚੀਜ਼ ਜੇ ਤੁਹਾਡੇ ਮਤਲਬ ਸ਼ਨੀ ਜੀ ਉਸ ਘਰ ਦੇ ਵਿੱਚ ਬੈਠੇ ਨੇ, ਅੱਗੋਂ ਤੁਹਾਡੇ ਬੱਚੇ ਦੀ ਕੁੰਡਲੀ ਦੇ ਵਿੱਚ ਉਸ ਘਰ ਦੇ ਵਿੱਚ ਸੂਰਜ ਆ ਗਏ, ਤਾਂ ਬਾਪ ਬੇਟੇ ਦਾ ਰਿਲੇਸ਼ਨ ਵਧੀਆ ਨਹੀਂ ਰਹੇਗਾ।
ਜੀ, ਤਾਂ ਫਿਰ ਇਹਦਾ ਕੋਈ ਉਪਾਅ ਹੈ?
ਬਿਲਕੁਲ ਹੈ ਜੀ।
ਕੀ?
ਦੇਖੋ, ਗੱਲ ਤਾਂ ਸਮਝਣ ਦੀ ਜ਼ਰੂਰਤ ਆ, ਮੇਨ ਜੋਤਿਸ਼ ਹੈ ਹੀ ਇਹੀ ਆ।
ਨਹੀਂ, ਅਗਰ ਆਪਾਂ ਇਸ ਦੇ ਜਨਰਲ ਜਨਰਲ ਉਪਾਅ ਦੀ ਗੱਲ ਕਰੀਏ, ਕਿਉਂਕਿ ਸ਼ਨੀ ਹੈ ਕਈ ਦੀ ਰਾਸ਼ੀ ਦੇ ਸੂਰਜ ਜਿਹੜੇ ਸਵਾਮੀ ਕਹਿ ਲਓ ਕਿ ਜਿਵੇਂ ਸਿੰਘ ਰਾਸ਼ੀ ਉਹਦਾ ਸਵਾਮੀ ਹੀ ਸੂਰਯ ਮੰਨਿਆ ਜਾਂਦਾ, ਪਰ ਹੁਣ ਉਹਨਾਂ ਦੇ ਉੱਤੇ ਢਈਆ ਚੱਲਦੀ ਪਈ ਹੈ, ਤੇ ਫਿਰ ਪਿਓ ਪੁੱਤਰ ਤਾਂ ਆਪਸ ਦੇ ਵਿੱਚ ਚਲੋ ਦੁਸ਼ਮਣ ਨੇ, ਪਰ ਜਿਹੜੀ ਆਮ ਜਨਤਾ ਹੈ ਉਹ ਉਹਨਾਂ ਦੇ ਗੁੱਸੇ ਦਾ ਤਾਂ ਕਾਰਨ ਸ਼ਿਕਾਰ ਬਣ ਰਹੀ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਹੈ। ਹੂੰ ਨਹੀਂ ਨਹੀਂ, ਤੁਸੀਂ ਜਿਹੜੀ ਗੱਲ ਕਹੀ ਹੈ, ਸਿੰਘ ਰਾਸ਼ੀ ਦੇ ਜਿਹੜੇ ਸਵਾਮੀ ਨੇ ਸੂਰਜ ਜੀ ਨੇ, ਉਹਨਾਂ ਉੱਪਰ ਢਈਆ ਨਹੀਂ ਚੱਲਦੀ ਪਈ। ਸਿੰਘ ਰਾਸ਼ੀ ਪੰਜ ਨੰਬਰ ਰਾਸ਼ੀ ਹੈ ਜੀ। ਮੈਂ ਗੱਲ ਕੀਤੀ ਹੈ ਬਾਰਾਂ ਨੰਬਰ ਰਾਸ਼ੀ ਮੀਨ ਦੀ, ਜਿਨ੍ਹਾਂ ਦੇ ਵਿੱਚ ਹੁਣ ਸ਼ਨੀ ਜੀ ਬਿਰਾਜਮਾਨ ਬੈਠੇ ਨੇ।
ਹੂੰ ਅੱਛਾ।
ਹੁਣ ਤੁਹਾਡੀ ਇੱਕ ਕੁੰਡਲੀ ਦੇ ਵਿੱਚ ਇੱਕੋ ਘਰ ਦੇ ਵਿੱਚ ਸ਼ਨੀ ਤੇ ਸੂਰਜ ਜੀ ਬੈਠੇ ਨੇ।
ਹੂੰ ਹੂੰ
ਇਹੀ ਤਾਂ ਇੱਕ ਸਾਇੰਸ ਆ, ਇਹੀ ਤਾਂ ਇੱਕ ਸਟੱਡੀ ਆ, ਸਿੱਖਣ ਦੀ ਲੋੜ ਆ ਵੀ ਜ਼ਿਆਦਾ ਪ੍ਰਭਾਵ ਕਿਹਦਾ ਵਾ। ਅਗਰ ਸ਼ਨੀ ਜੀ ਦਾ ਜ਼ਿਆਦਾ ਪ੍ਰਭਾਵ ਆ ਸੂਰਜ ਦੇ ਉੱਪਰ, ਤਾਂ ਸ਼ਨੀ ਜੀ ਹੈਵੀ ਹੋਏ ਹੋਏ ਨੇ, ਉਹਨਾਂ ਦੀ ਰੈਮਡੀ ਅਲੱਗ ਆ।
ਹੂੰ
ਆਪਾਂ ਸੂਰਜ ਨੂੰ ਅਪ ਕਰਨ ਲਈ ਤੇ ਸ਼ਨੀ ਜੀ ਨੂੰ ਸ਼ਾਂਤ ਕਰਨ ਲਈ ਰੈਮਡੀ ਕਰਾਂਗੇ।
ਹੂੰ ਹੂੰ
ਅਗਰ ਉਹੀ ਸੇਮ ਕੁੰਡਲੀ ਦੇ ਵਿੱਚ ਸ਼ਨੀ ਜੀ, ਮਤਲਬ ਸੂਰਜ ਦਾ ਪ੍ਰਭਾਵ ਜ਼ਿਆਦਾ ਵਾ ਸ਼ਨੀ ਜੀ ਤੇ, ਉੱਥੇ ਆਪਾਂ ਕੀ ਕਰਾਂਗੇ? ਸ਼ਨੀ ਜੀ ਨੂੰ ਅਪ ਕਰਾਂਗੇ ਤੇ ਸੂਰਜ ਨੂੰ ਸ਼ਾਂਤ ਕਰਨ ਲਈ ਉਹਨਾਂ ਦੀ ਰੈਮਡੀ ਕਰਾਂਗੇ। ਇਹੀ ਤਾਂ ਇੱਕ ਪੁਆਇੰਟ ਆ, ਇਹੀ ਇੱਕ ਜੋਤਿਸ਼ ਆ।
ਅੱਛਾ ਵਿਕਾਸ ਜੀ, ਜਿਹੜੀ ਜੋਤਸ਼ੀ ਹੈ ਨਾ, ਜੋਤਿਸ਼, ਉਹ ਆਏ ਦਿਨ ਨਵੀਂ ਨਵੀਂ ਭਵਿੱਖਬਾਣੀਆਂ ਕਰਦੀ ਆ ਰਹੀ ਹੈ, ਹਰ ਜਗਤ ਦੇ ਵਿੱਚ ਕਰਦੀ ਆ ਰਹੀ ਹੈ, ਚਾਹੇ ਆਪਾਂ ਫਿਲਮੀ ਫਿਲਮੀ ਫਿਲਮ ਇੰਡਸਟਰੀ ਲੈ ਲਈਏ, ਚਾਹੇ ਰਾਜਨੀਤੀ ਲੈ ਲਈਏ, ਚਾਹੇ ਆਪਣੇ ਵੈਦਰ ਨੂੰ ਲੈ ਕੇ ਲੈ, ਹਰ ਚੀਜ਼ ਨੂੰ ਲੈ ਕੇ। ਮੈਂ ਹਰ ਕਿੰਨੀ ਕੁ ਫੀਲਡ ਮੈਂਸ਼ਨ ਕਰ ਲਈ, ਹਰ ਚੀਜ਼ ਭਵਿੱਖਬਾਣੀ ਕਰਦੀ ਆ ਰਹੀ ਹੈ। ਸਾਡੇ ਜਿਹੜੇ ਨਾਮੀ ਗਿਨਾਮੀ, ਤੁਸੀਂ ਵੀ ਸੁਣਿਆ ਨਾ, ਬਾਬਾ ਵੈਂਗਾ ਕਰਕੇ ਇੱਕ ਹੋਰ ਦਾ ਤਰਾਸ, ਇੱਕ ਹੋਰ ਨਾਮ ਨੇ, ਮੈਨੂੰ ਨਾਮ ਬਹੁਤ ਸਾਰੇ ਨੇ, ਉਹਨਾਂ ਨੇ ਵੀ ਭਵਿੱਖਬਾਣੀ ਕੀਤੀ ਆ Politics ਨੂੰ ਲੈ ਕੇ, ਆਤੰਕਵਾਦ ਨੂੰ ਲੈ ਕੇ, ਹਰ ਚੀਜ਼ ਨੂੰ ਲੈ ਕੇ।
ਬਹੁਤ ਨੇ, ਬਹੁਤ ਨੇ।
ਜਿਵੇਂ ਰੀਸੈਂਟਲੀ ਹਲੇ ਦੋ ਚਾਰ ਦਿਨ ਪਹਿਲਾਂ ਹੀ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਟੈਰਰਿਸਟ ਅਟੈਕ। ਉਸ ਤੋਂ ਬਾਅਦ ਜੋ ਸਾਡੇ ਪੀਐਮ ਸਾਹਿਬ ਮੋਦੀ ਜੀ ਨੇ ਜੋ ਐਕਸ਼ਨ ਲਿਆ, ਇਹ ਐਕਸ਼ਨ ਲੈਣਾ ਕਿੰਨਾ ਕੁ ਵਧੀਆ ਰਹੇਗਾ ਆਪਣੇ ਦੇਸ਼ ਦੇ ਲਈ ਜਾਂ ਪੂਰੀ ਕੰਟਰੀ ਦੇ ਲਈ, ਜਾਂ ਇਹ ਸਹੀ ਹੈ ਕਿ ਨਹੀਂ ਹੈ? ਤੁਹਾਡੀ ਭਵਿੱਖਬਾਣੀ ਲਾਲ ਕਿਤਾਬ ਕੀ ਕਹਿੰਦੀ ਹੈ, ਔਰ ਗ੍ਰਹਿ ਦੀ ਇਹੋ ਜਿਹੀ ਕਿਹੜੀ ਦਸ਼ਾ ਬਣੀ ਹੈ ਕਿ ਇਹ ਅਟੈਕ ਹੋਇਆ ਔਰ ਇੱਦਾਂ ਦੇ ਹਾਲਾਤ ਪੈਦਾ ਹੋਏ?
ਦੇਖੋ, ਮੈਂ ਤੁਹਾਨੂੰ ਨਾ ਇਸ ਟੌਪਿਕ ਤੇ ਥੋੜ੍ਹਾ ਜਿਹਾ ਡੀਪਲੀ ਕਲੀਅਰ ਕਰਦਾ ਵਾਂ ਐਕਚੁਅਲੀ ਕੀ ਆ। ਆਪਣੇ ਟੋਟਲ ਨੌ ਪਲੈਨਟ ਹੋਏ ਨੇ, ਹਰ ਇੱਕ ਪਲੈਨਟ ਨੂੰ ਇੱਕ ਨੰਬਰ ਮਿਲਿਆ ਵਾ। ਜੇ ਆਪਾਂ ਸੂਰਜ ਦੀ ਗੱਲ ਕਰ ਲਈਏ, ਉਹਨਾਂ ਨੂੰ ਇੱਕ ਨੰਬਰ ਮਿਲਿਆ ਵਾ। ਚੰਦਰਮਾ ਦੀ ਗੱਲ ਕਰ ਲਈਏ, ਉਹਨਾਂ ਨੂੰ ਦੋ ਨੰਬਰ ਮਿਲਿਆ। ਐਦਾਂ ਹੀ ਆਪਾਂ ਮੰਗਲ ਦੀ ਗੱਲ ਕਰ ਲਈਏ, ਉਹਨਾਂ ਨੂੰ ਲਾਸਟ ਵਾਲਾ ਨੌ ਨੰਬਰ ਮਿਲਿਆ ਵਾ। ਜਿਹੜਾ ਇਸ ਟਾਈਮ ਆਪਣਾ ਟਾਈਮ ਚੱਲ ਰਿਹਾ ਵਾ ਦੋ ਹਜ਼ਾਰ ਪੱਚੀ, ਅਗਰ ਇਹਦਾ ਆਪਾਂ ਟੋਟਲ ਕਰਦੇ ਹਾਂ, ਜੋੜ ਕਰਦੇ ਹਾਂ ਦੋ ਹਜ਼ਾਰ ਪੱਚੀ ਦਾ, ਤਾਂ ਇਹਦਾ ਟੋਟਲ ਨਿਕਲ ਕੇ ਵਨ ਡਿਜਿਟ ਦੇ ਵਿੱਚ ਨੌ ਆਉਂਦਾ ਵਾ। ਇਹ ਇੱਕ ਮੰਗਲ ਦਾ ਨੰਬਰ ਆ। ਇਸ ਸਾਲ ਇਹ ਕੁਝ ਹੋਣਾ ਹੀ ਹੋਣਾ ਵਾ। ਸਾਡੀ ਪੜ੍ਹਾਈ, ਸਾਡੀ ਸਟੱਡੀ, ਸਾਡੀ ਲਾਈਨ ਇਹ ਬਿਲਕੁਲ ਇਸ ਗੱਲ ਨੂੰ ਇਹ ਕਹਿ ਰਹੀ ਆ ਵੀ ਐਦਾਂ ਦੇ ਹਾਦਸੇ ਹੋਣੇ ਹੀ ਹੋਣੇ ਨੇ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ ਅੱਜ ਦੀ ਮੇਰੀ ਕਹੀ ਹੋਈ, ਸਤੰਬਰ ਅਕਤੂਬਰ ਤੱਕ ਜਾਂਦੇ ਜਾਂਦੇ ਇੱਕ ਬਹੁਤ ਵੱਡਾ ਹੋਰ ਐਦਾਂ ਤੁਹਾਨੂੰ ਕੁਝ ਦੇਖਣ ਨੂੰ ਮਿਲੇਗਾ ਵੀ ਮਤਲਬ ਇੱਕ ਭੁਚਾਲ ਆਏਗਾ ਇੰਡੀਆ ਦੇ ਵਿੱਚ ਸਤੰਬਰ ਅਕਤੂਬਰ ਤੱਕ ਜੀ।
ਕਹਿੰਦੇ ਭਵਿਸ਼ ਕਿਹਾ ਜਾਂਦਾ ਕਿ ਜਿਹੜੀ ਭਵਿੱਖ ਮਾਲਿਕਾ ਇੱਕ ਕਿਤਾਬ ਹੈ, ਉਹਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੱਲੀ ਇੰਡੀਆ ਦੀ ਪੋਪੂਲੇਸ਼ਨ, ਹੋਣਾ ਤਾਂ ਵੈਸੇ ਪੂਰੀ ਦੁਨੀਆ ਦੇ ਵਿੱਚ ਹੈ, ਪਰ ਕਹਿੰਦੇ ਪਏ ਕੱਲੀ ਇੰਡੀਆ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਸੱਠ ਪਰਸੈਂਟ ਤੱਕ ਹੋ ਜਾਣੀ ਹੈ ਦੋ ਹਜ਼ਾਰ ਸਤਾਈ ਤੱਕ। ਉਹ ਕਿਹੜੀ ਗ੍ਰਹਿ ਦਸ਼ਾ ਹੋਏਗੀ ਕਿ ਇੱਦਾਂ ਇੱਦਾਂ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ?
ਬਿਲਕੁਲ ਸਹੀ ਗੱਲ ਆ। ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ, ਪਹਿਲਗਾਮ ਦੇ ਵਿੱਚ ਐਦਾਂ ਦਾ ਅਟੈਕ ਹੋਇਆ, ਬਹੁਤ ਹੀ ਮਾੜੀ ਗੱਲ ਆ। ਮਤਲਬ ਹਰ ਇੱਕ ਆਪਣੇ ਇੰਡੀਆ ਦੀ ਗੱਲ ਕਰ ਲਈਏ, ਹਰ ਇੱਕ ਇਨਸਾਨ ਨੂੰ ਝੰਜੋੜ ਕੇ ਰੱਖ ਦਿੱਤਾ। ਮਤਲਬ ਇਹ ਮਾੜਾ ਹੋਇਆ ਜੋ ਵੀ ਹੋਇਆ, ਪਰ ਐਦਾਂ ਦੇ ਹਾਦਸੇ ਬਹੁਤ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲਣਗੇ ਦੋ ਹਜ਼ਾਰ ਪੱਚੀ ਦੇ ਵਿੱਚ ਜੀ। ਤੁਸੀਂ ਹੜ੍ਹਾਂ ਨੂੰ ਲੈ ਕੇ ਗੱਲ ਕਰ ਲਿਓ, ਹੜ੍ਹ ਤਾਂ ਆਪਣੇ ਨਾਰਮਲ ਗੱਲ ਕਰਦੇ ਆ, ਵੈਸੇ ਵੀ ਆਉਂਦੇ ਨੇ, ਹਰ ਸਾਲ ਆਉਂਦੇ ਨੇ, ਐਤਕੀ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਣਗੇ।
ਜਿੱਦਾਂ
ਪਰ ਭਵਿੱਖ ਮਾਲਿਕਾ ਦੇ ਹਿਸਾਬ ਨਾਲ ਤੁਸੀਂ ਕੀ ਕਹਿਣਾ ਚਾਹੋਗੇ? ਉਹ ਤਾਂ ਕਹਿੰਦੇ ਪਏ ਕਿ ਸੱਠ ਪਰਸੈਂਟ ਆਬਾਦੀ ਰਹਿ ਜਾਣੀ ਇਕੱਲੀ ਭਾਰਤ ਦੀ।
ਦੇਖੋ, ਅੱਜ ਪੂਰਾ ਵਰਲਡ ਇਸ ਮੋੜ ਤੇ ਖੜਾ ਵਾ। ਹੁਣ ਇੰਡੀਆ ਤੇ ਪਾਕਿਸਤਾਨ ਦਾ ਆਪਸ ਵਿੱਚ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਦਾ ਇੱਕ ਸਿਸਟਮ ਚੱਲ ਰਿਹਾ। ਇੱਕ ਬਹੁਤ ਹਲਕੀ ਜਿਹੀ ਚੰਗਿਆੜੀ ਦੀ ਲੋੜ ਆ।
ਇਹ ਜੋ ਟੈਰਰਿਜ਼ਮ ਅਟੈਕ ਹੈ, ਤੁਹਾਨੂੰ ਨਹੀਂ ਲੱਗਦਾ ਕਿ ਚਿੰਗਿਆਰੀ ਇਹੀ ਆ, ਜਾਂ ਫਿਰ ਜੋ ਪੀਐਮ ਸਾਹਿਬ ਨੇ ਜੋ ਇਹ ਐਕਸ਼ਨ ਲਏ ਆ ਪਾਣੀ ਰੋਕ ਕੇ ਤੇ ਇੱਕ ਹੋਰ ਮਤਲਬ ਨਦੀ ਦਾ ਪਾਣੀ ਉਹ ਪਾਕਿਸਤਾਨ ਵੱਲ ਕਰਕੇ ਤਾਂ ਕਿ ਹੜ੍ਹ ਆ ਜਾਣ, ਤਾਂ ਤੁਹਾਨੂੰ ਲੱਗਦਾ ਇਹ ਚਿੰਗਾਰੀ ਦਾ ਕੰਮ ਨਹੀਂ ਕਰੇਗਾ?
ਨਹੀਂ, ਦੇਖੋ, ਇਹ ਤਾਂ ਆਪਣੀ ਅੱਖਾਂ ਦੇ ਵਿੱਚ ਇੱਕ ਧੂੜ ਪਾਉਣ ਵਾਲੀ ਗੱਲ ਆ ਜੀ। ਆਪਣੇ ਕੋਲੇ ਉਹ ਸਿਸਟਮ ਨਹੀਂ ਹੈ ਕਿ ਠੀਕ ਆ, ਉਹਨਾਂ ਦਾ ਪਾਣੀ ਰੋਕਤਾ, ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਬੜਾ ਦੁੱਖ ਹੋਇਆ, ਤੇ ਕਹਿਣ ਤੋਂ ਮਤਲਬ ਆਪਣੇ ਕੋਲੇ ਵੀ ਸੋਰਸ ਉੱਦਾਂ ਦੇ ਚਾਹੀਦੇ ਆ, ਇੰਡੀਆ ਦੇ ਕੋਲੇ ਵੀ ਉਹਨਾਂ ਨੂੰ ਕੋਈ ਸਟੋਰੇਜ ਕਰਨ ਦਾ, ਸਟੋਰ ਕਰਨ ਦਾ ਵੀ ਤਰੀਕਾ ਚਾਹੀਦਾ ਨਾ। ਇਹ ਤਾਂ ਇੱਕ ਗਿੱਦੜ ਧਮਕੀਆਂ ਨੇ ਇਹ ਤਾਂ।
ਸਾਨੂੰ ਗਿੱਦੜ ਧਮਕੀਆਂ ਲੱਗਦੀਆਂ ਪਈਆਂ ਨੇ, ਪਰ ਜਿਹੜਾ ਪਾਕਿਸਤਾਨ ਸਫਰ ਕਰ ਰਿਹਾ ਉਹ
ਬਿਲਕੁਲ ਜੀ, ਬਿਲਕੁਲ। ਨਹੀਂ, ਵੈਸੇ ਤਾਂ ਮੋਦੀ ਜੀ ਇਹ ਗੱਲ ਕਹਿ ਰਹੇ ਨੇ ਵੀ ਇੰਡੀਆ ਇੱਕ ਵਿਸ਼ਵ ਗੁਰੂ ਬਣ ਗਿਆ, ਇੰਡੀਆ ਦੇ ਵਿੱਚ ਅੱਜ ਇੰਨੀ ਪਾਵਰ ਆ ਗਈ, ਹਿੰਦੁਸਤਾਨ ਕੋਲੇ ਇਹ ਕੁਛ ਆ ਗਿਆ, ਵੀ ਹੁਣ ਦਿਖਾਉਣ ਦਾ ਮੌਕਾ ਦਿਖਾਓ।
ਤਾਂ ਇਹ ਜੋ ਐਕਸ਼ਨ ਲੈ ਰਹੇ ਨੇ ਤਾਂ ਦਿਖਾ ਹੀ ਰਹੇ ਨੇ ਕਿ ਇੰਡੀਆ ਦੇ ਕੋਲ ਪਾਵਰ ਹੈ, ਪਾਣੀ ਰੋਕ ਦਿੱਤਾ ਉਹਨਾਂ ਨੇ।
ਨਹੀਂ ਨਹੀਂ, ਪਾਣੀ ਰੋਕਣਾ ਕੋਈ ਪਾਵਰ ਨਹੀਂ ਹੈ। ਪਾਣੀ ਰੋਕਣਾ ਤਾਂ ਰੋਕ ਕੇ ਰੱਖੋ। ਤਿੰਨ ਦਿਨਾਂ ਬਾਅਦ ਪਾਣੀ ਕਿਉਂ ਛੱਡਤਾ ਜੀ? ਕਿਉਂਕਿ ਇੰਡੀਆ ਕੋਲੇ ਸੋਰਸ ਹੀ ਨਹੀਂ ਹੈਗੇ ਵੀ ਉਹਨੂੰ ਸਟੋਰ ਕਿੱਦਾਂ ਕਰਕੇ ਰੱਖੀਏ।
ਤੇ ਹਾਲੇ ਸਟੋਰ ਨਹੀਂ ਹੈਗੇ, ਪਰ ਉਹ ਕੁਛ ਨਾ ਕੁਛ ਤਾਂ ਕਰਨਗੇ, ਕਿਉਂਕਿ ਉਹ ਪਾਣੀ ਹੋ ਸਕਦਾ ਕਿ ਉਸ ਇਲਾਕੇ ਦੇ ਵਿੱਚ ਭੇਜਿਆ ਜਾਵੇ ਜਿੱਥੇ ਪਾਣੀ ਦੀ ਕਮੀ ਹੈ, ਜਿਵੇਂ ਕਿ ਰਾਜਸਥਾਨ ਹੋ ਗਿਆ, ਪੰਜਾਬ ਹੋ ਗਿਆ।
ਨਹੀਂ ਨਹੀਂ, ਇਹ ਇਹ ਅਟੈਕ ਹੁੰਦਾ ਜਾਂ ਜਦੇ ਜਾਂ ਕਦੇ, ਇਹ ਅਟੈਕ ਹੁੰਦਾ ਜਾਂ ਜਦੇ ਜਾਂ ਕਦੇ। ਹੁਣ ਬਾਅਦ ਵਿੱਚ ਤਾਂ ਇੱਕ ਮਤਲਬ ਨਿਊਜ਼ ਚੈਨਲਾਂ 'ਤੇ ਕੋਈ ਦਿਖਾਈ ਜਾਂਦਾ ਇੱਦਾਂ ਹੋ ਜਾਏਗਾ, ਇੱਦਾਂ ਹੋ ਜਾਏਗਾ, ਇਹ ਜਦੇ ਜਾਂ ਹਾਂ ਇੱਕ ਬਿਲਕੁਲ ਅੱਜ ਵੀ ਮੈਂ ਇਹੀ ਗੱਲ ਕਹਿੰਦਾ, ਇੱਕ ਚੰਗਿਆਰੀ ਦੀ ਜ਼ਰੂਰਤ ਆ, ਚਾਹੇ ਉਹ ਇੰਡੀਆ ਪਹਿਲ ਕਰ ਲਵੇ, ਚਾਹੇ ਪਾਕਿਸਤਾਨ ਪਹਿਲ ਕਰ ਲਵੇ। ਇਹ ਮਤਲਬ ਦੋ ਹਜ਼ਾਰ ਪੱਚੀ ਦੇ ਵਿੱਚ ਇੱਦਾਂ ਦਾ ਤੁਹਾਨੂੰ ਕੁਛ ਨਾ ਕੁਛ ਦੇਖਣ ਨੂੰ ਮਿਲੇਗਾ, ਉਥਲ ਪੁਥਲ ਹੋਏਗੀ ਹੀ ਹੋਏਗੀ।
ਅੱਛਾ, ਇੱਕ ਹੋਰ ਸਾਨੂੰ ਮਤਲਬ ਸੋਸ਼ਲ ਮੀਡੀਆ ਤੇ ਔਰ ਐਸਟ੍ਰੋਲੋਜਰ ਵੀ ਕਾਫੀ ਭਵਿੱਖਬਾਣੀ ਕਰ ਚੁੱਕੇ ਨੇ ਕਿ ਸਾਡੇ ਜਿਹੜੇ ਪੀਐਮ ਸਾਹਿਬ ਨੇ, ਬੀਜੇਪੀ ਦੇ ਜਿਹੜੇ ਲੀਡਰ ਨੇ, ਪ੍ਰਧਾਨ ਮੰਤਰੀ ਸਾਡੇ ਭਾਰਤ ਦੇ, ਉਹਨਾਂ ਦਾ ਕਾਰਜਕਾਲ ਜਿਹੜਾ ਉਹ ਤੀਸਰੇ ਤੀਸਰਾ ਜਿਹੜਾ ਚੱਲ ਰਿਹਾ ਵਾ ਉਹ ਖਤਮ ਹੋਣ ਤੋਂ ਪਹਿਲੇ ਹੀ ਉਹ ਇਸਤੀਫਾ ਦੇ ਦੇਣਗੇ। ਇਹ ਤੁਹਾਨੂੰ ਕੀ ਲੱਗਦਾ ਕਿ ਇਹ 'ਚ ਕਿੰਨੀ ਕੁ ਸੱਚਾਈ ਹੈ
ਬਿਲਕੁਲ ਬਿਲਕੁਲ ਬਿਲਕੁਲ, ਸਾਡੀ ਸਟੱਡੀ ਵੀ ਇਹੀ ਗੱਲ ਕਹਿੰਦੀ ਆ। ਦੇਖੋ, ਇੱਕ ਇਹਦੇ ਵਿੱਚ ਅਨੁਮਾਨ, ਇੱਕ ਆਈਡੀਆ ਲਗਾਏ ਜਾਂਦੇ ਆ, ਪਰ ਇਹਨੂੰ ਆਪਾਂ ਸੱਤਰ ਪਰਸੈਂਟ ਪਲੱਸ ਕਹਿ ਸਕਦੇ ਹਾਂ ਵੀ ਇਹ ਚੀਜ਼।
ਕਿ ਉਹ ਇਸਤੀਫਾ ਦੇਣਗੇ?
ਹਾਂਜੀ ਹਾਂਜੀ, ਬਿਲਕੁਲ ਹੋਏਗੀ ਇਹ ਚੀਜ਼, ਇਹਦਾ ਵੀ ਇੱਕ ਕੋਈ ਨਾ ਕੋਈ ਰੀਜਨ ਬਣੇਗਾ।
ਫਿਰ ਉਹਨਾਂ ਦੀ ਜਗ੍ਹਾ ਤੇ ਫਿਰ ਕੌਣ, ਕਿਹਦੇ ਆਉਣ ਦੇ ਚਾਂਸਸ ਆ, ਕੌਣ ਫਿਰ ਪ੍ਰਧਾਨ ਮੰਤਰੀ ਬਣੇਗਾ, ਉਹਨਾਂ ਦੀ ਜਗ੍ਹਾ ਕੌਣ ਲੈ ਸਕਦਾ ਕੋਈ?
ਨਹੀਂ, ਪਹਿਲਾਂ ਤਾਂ ਪੁਆਇੰਟ ਇੱਥੇ ਖੜਾ ਵੀ ਉਹ ਅਸਤੀਫਾ ਦੇਣਗੇ, ਕਿਉਂ ਦੇਣਗੇ ਜੀ? ਕਿਉਂਕਿ ਜੇ ਕੁਛ ਇੱਦਾਂ ਦਾ ਉਥਲ ਪੁਥਲ ਹੁੰਦੀ ਆ, ਇੰਡੀਆ ਪਾਕਿਸਤਾਨ ਦੀ ਲੜਾਈ ਲੱਗਦੀ ਆ, ਤਾਂ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਏਗਾ। ਅੱਗੋਂ ਆਉਣ ਵਾਲੀ ਤਾਂ ਗੱਲ ਬਹੁਤ ਬਾਅਦ ਦੀ ਹੈ, ਕੌਣ ਆਉਂਦਾ ਜਾਂ ਕੀ ਹੁੰਦਾ।
ਕੀ ਹਾਲਾਤ ਉੱਦਾਂ ਦੇ ਹੋਣਗੇ ਜਿਵੇਂ ਕਿ ਯੂਕਰੇਨ ਔਰ ਰੂਸ ਦੀ ਲੜਾਈ ਹੋਈ ਸੀ, ਹਾਲਾਤ ਇੱਦਾਂ ਦੇ ਹੋਣਗੇ ਇੰਡੀਆ ਪਾਕਿਸਤਾਨ ਦੇ?
ਉਸ ਤੋਂ ਵੀ ਮਾੜੇ ਹੋਣਗੇ ਜੀ,
ਮਤਲਬ ਸੰਨ ਚੁਰਾਸੀ ਦੀ ਗੱਲ ਕਰੀਏ ਤਾਂ
ਉਸ ਤੋਂ ਵੀ ਮਾੜੇ ਹੋਣਗੇ। ਹਾਂਜੀ,
ਫਿਰ ਇਸ ਤੋਂ ਮਾੜਾ ਰਹਿ ਕੀ ਗਿਆ? ਫਿਰ ਤਾਂ ਉਹੀ ਹੈ ਜਦੋਂ ਪ੍ਰਿਥਵੀ ਖਤਮ ਹੋਈ ਸੀਗੀ, ਉਹੀ ਵਾਲੇ ਹਾਲਾਤ ਤਾਂ ਨਹੀਂ?
ਮੈਂ ਉਹੀ ਆ ਵੀ ਉਹੀ ਵੀ ਐਂਡ ਵਾਲੀ ਗੱਲ ਬਣੀ ਹੋਈ ਹੈ ਜੀ, ਬਿਲਕੁਲ ਇੰਨਾ ਕੁ ਜ਼ਿਆਦਾ ਉਥਲ ਪੁਥਲ ਹੋਣੀ ਆ।
ਸੋ ਇਹ ਤਾਂ ਚਲੋ ਆਪਾਂ ਪ੍ਰਧਾਨ ਮੰਤਰੀ ਜੀ ਦੀ ਗੱਲ ਕੀਤੀ ਕਿ ਉਹਨਾਂ ਦਾ ਕਾਰਜਕਾਲ ਅਕਤੂਬਰ ਤੱਕ ਕਹਿ ਰਹੇ ਐਂਡ ਹੋ ਜਾਏਗਾ, ਪਰ ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਐਜੂਕੇਸ਼ਨ ਸਿਸਟਮ, ਇਕੋਨਮੀ ਔਰ ਬਾਕੀ ਸਾਰੀ ਜੋ ਕਾਸਟ ਸਿਸਟਮ, ਹੋਰ ਵੀ ਬਹੁਤ ਸਾਰੀ ਚੀਜ਼ਾਂ ਨੇ, ਇਹਨਾਂ ਦੇ ਹਾਲਾਤ ਕੀ ਰਹਿਣਗੇ?
ਦੇਖੋ, ਗੱਲ ਤਾਂ ਫਿਰ ਐਂਡ the point ਉੱਥੇ ਹੀ ਆ ਕੇ ਰੁਕੀ ਨਾ ਵੀ ਐਦਾਂ ਕਿ ਜ਼ਿਆਦਾ ਉਥਲ ਪੁਥਲ ਹੋਏਗੀ, ਜਿਹਨੂੰ ਆਪਾਂ ਕਹਿੰਦੇ ਹਾਂ ਵਰਲਡ ਵਾਰ ਥ੍ਰੀ, ਪੂਰੇ ਦੋ ਹਜ਼ਾਰ ਪੱਚੀ ਦੇ ਵਿੱਚ ਪੂਰੇ ਫੁੱਲ ਚਾਂਸ ਨੇ, ਕਿਉਂਕਿ ਮੰਗਲ ਦਾ ਸਾਲ ਆ। ਵਰਲਡ ਵਾਰ ਨੂੰ ਲੈ ਕੇ ਗੱਲ ਕਰ ਲਈਏ, ਹੜ੍ਹਾਂ ਨੂੰ ਲੈ ਕੇ ਗੱਲ ਕਰ ਲਈਏ ਜਾਂ ਮੋਦੀ ਜੀ ਦੇ ਕਾਰਜਕਾਲ ਦੀ ਗੱਲ ਕਰ ਲਈਏ, ਬਹੁਤ ਕੁਛ ਉਥਲ ਪੁਥਲ ਹੋਣ ਵਾਲੇ ਸਾਲ ਦੇ ਵਿੱਚ ਜੀ, ਆਪਾਂ ਸੋਚਿਆ ਤੱਕ ਵੀ ਨਹੀਂਗਾ। ਉਹ ਤਾਂ ਅੱਗੋਂ ਨਾ ਜਾ ਕੇ ਪੁਆਇੰਟ ਰਹਿ ਗਿਆ ਨਾ, ਅੱਗੋਂ ਕੌਣ ਆਏਗਾ, ਕੀ ਹੋਏਗਾ, ਨੁਕਸਾਨ ਹੀ ਇੰਨਾ ਕੁ ਜ਼ਿਆਦਾ ਹੋ ਜਾਏਗਾ ਵੀ ਜਿਹਦੀ ਕੋਈ ਐਂਡ ਨਹੀਂ ਕੋਈ।
ਹਰ ਐਸਟ੍ਰੋਲੋਜਰ ਨੇ, ਜਿੰਨੇ ਵੀ ਜੋਤਿਸ਼ ਦੇ ਮਹਾਰਥੀ ਨੇ, ਸਭ ਨੇ ਇਹ ਦੱਸਤਾ ਕਿ ਇਹ ਹੋਏਗਾ, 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 ਇਹ ਹੋਣਾ, ਇੱਦਾਂ ਹੋਣਾ, ਉੱਦਾਂ ਹੋਣਾ, ਇਹ ਸਭ ਕੁਝ ਦੱਸਤਾ, ਪਰ ਕਿਸੇ ਨੇ ਵੀ ਇਹਨਾਂ ਸਾਰੀ ਚੀਜ਼ਾਂ ਦਾ ਹੱਲ ਨਹੀਂ ਦੱਸਿਆ ਕਿ ਹੱਲ ਕਿਵੇਂ ਹੋਵੇ ਕਿ ਇਹ ਸਾਰੀ ਚੀਜ਼ਾਂ ਹੋਵੇ ਨਾ, ਇੱਕ ਸ਼ਾਂਤੀ ਬਣੀ ਰਵੇ।
ਹੱਲ ਇੱਥੇ ਕੋਈ ਨਹੀਂ ਹੈ, ਕਿਉਂਕਿ ਸਾਲ ਹੀ ਮੈਂ ਪਹਿਲਾਂ ਵੀ ਕਹਿ ਕੇ ਚੱਲਿਆ ਵੀ ਮੰਗਲ ਦਾ ਸਾਲ ਚੱਲਦਾ, ਇਹ ਚੀਜ਼ਾਂ ਮੰਗਲ ਨੇ ਕਰਵਾਉਣੀਆਂ ਹੀ ਕਰਵਾਉਣੀਆਂ ਨੇ। ਕਿਉਂਕਿ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਲੀਅਰ ਕੀਤੀ ਹੈ, ਦੋ ਹਜ਼ਾਰ ਪੱਚੀ ਚੱਲਦਾ ਜਿਹਦਾ ਵਨ ਡਿਜਿਟ ਨਾਈਨ ਆਉਂਦਾ, ਇਹ ਮੰਗਲ ਦਾ ਨੰਬਰ ਆ। ਇਹ ਚੀਜ਼ਾਂ ਦਾ ਕੋਈ ਮਤਲਬ ਕੋਈ ਰੈਮਡੀ ਨਹੀਂ ਹੈ।
ਤੇ ਬਾਕੀ ਲੋਕਾਂ ਦੇ ਲਈ ਕੋਈ ਜਨਰਲ ਟਿਪ, ਕਿਉਂਕਿ ਸਾੜ ਸਤੀ, ਢਈਆ, ਮਹਾਦਸ਼ਾ ਚੱਲ ਹੀ ਰਹੀ ਹੈ ਔਰ ਗ੍ਰਹਿ ਦਸ਼ਾ ਵੀ ਮਤਲਬ ਉਬੜ ਖਾਬੜ ਚੱਲ ਹੀ ਰਹੀ ਹੈ ਸਭ ਦੀ, ਕੋਈ ਜਨਰਲ ਟਿਪਸ ਜਿਹਨੂੰ ਅਪਣਾ ਕੇ ਆਪਣੇ ਜਿਹੜੇ ਕਸ਼ਟ ਨੇ ਥੋੜ੍ਹਾ ਘੱਟ ਕੀਤੇ ਜਾਣ, ਤਾਂ ਕਿ ਇਹ ਜਿਹੜੀ ਸਾੜ ਸਤੀ ਜਿਹੜਾ ਦੌਰ ਚੱਲ ਰਿਹਾ ਉਹਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਆਰਾਮ ਮਿਲੇ।
ਦੇਖੋ, ਫਿਰ ਗੱਲ ਉਹੀ ਆ ਗਈ ਨਾ, ਪਹਿਲਾਂ ਤਾਂ ਆਪਾਂ ਨੂੰ ਕੁੰਡਲੀ ਚੈੱਕ ਕਰਨੀ ਪਏਗੀ ਨਾ, ਤੁਹਾਡੇ ਤੇ ਸ਼ਨੀ ਦਾ ਢਾਈਆ ਚੱਲਦਾ ਜਾਂ ਸਾਢ ਸਤੀ ਚੱਲਦੀ ਆ। ਐਕਚੁਅਲੀ ਦੇਖਣਾ ਪਊਗਾ ਵੀ ਤੁਹਾਡਾ ਕੋਈ ਨੁਕਸਾਨ ਹੋ ਰਿਹਾ ਜਾਂ ਤੁਹਾਡੇ ਲਈ ਬੈਨੀਫਿਟ ਹੋ ਰਿਹਾ। ਮੀਨ ਜੇ ਤੁਹਾਡੇ ਲਈ ਕੁਝ ਵਧੀਆ ਲੈ ਕੇ ਆ ਰਹੇ ਆ, ਤੁਸੀਂ ਉਹਨਾਂ ਦਾ ਕੋਈ ਨਾ ਕੋਈ ਰੈਮਡੀ ਕਰਕੇ ਉਹਨਾਂ ਨੂੰ ਤੁਸੀਂ ਡਾਊਨ ਕਰ ਦਿਓ। ਕੁਛ ਹੋਣ ਦਾ ਤੁਹਾਡੀ ਕੁੰਡਲੀ ਦੇ ਵਿੱਚ ਵਧੀਆ ਲੱਗਿਆ ਵਾ, ਪਰ ਤੁਸੀਂ ਉਹ ਵਧੀਆ ਨੂੰ ਰੋਕ ਲਿਆ। ਉਸ ਤੋਂ ਪਹਿਲਾਂ ਆਪਾਂ ਨੂੰ ਕੁੰਡਲੀ ਹੀ ਚੈੱਕ ਕਰਨੀ ਬਣਦੀ ਆ ਵੀ ਇਹ ਸ਼ਨੀ ਜੀ ਤੁਹਾਡੀ ਕੁੰਡਲੀ ਦੇ ਵਿੱਚ ਕਿਸ ਪੋਜੀਸ਼ਨ ਦੇ ਵਿੱਚ ਬੈਠੇ ਨੇ।
ਜੀ।
ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ।
ਸੋ ਆਪਾਂ ਫਿਊਚਰ ਦੀ ਜਿਹੜੀ ਭਵਿੱਖਬਾਣੀ ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ, ਜਿਹੜੇ ਆਪਣਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਟੈਰਰਿਸਟ ਅਟੈਕ ਹੋਇਆ, ਜਿਹਦੀ ਸਾਰੀ ਮਤਲਬ ਸਾਰੀ ਦੁਨੀਆ, ਪੂਰਾ ਭਾਰਤ ਨਿੰਦਾ ਕਰਦਾ, ਅਸੀਂ ਵੀ ਨਿੰਦਾ ਕਰਦੇ ਹਾਂ ਕਿ ਇਹ ਹੋਣਾ ਨਹੀਂ ਚਾਹਦੇ ਸੀ, ਇਹ ਵੀ ਹੋਇਆ। ਔਰ ਸਾਰੇ ਐਸਟ੍ਰੋਲੋਜਰ ਨੇ ਆਪਣੀ ਆਪਣੀ ਰਾਏ ਦਿੱਤੀ, ਤੁਸੀਂ ਵਿਕਾਸ ਜੀ ਦੀ ਵੀ ਰਾਏ ਸੁਣੀ ਹੈ। ਤੁਹਾਨੂੰ ਅੱਜ ਦਾ ਇਹ ਐਪੀਸੋਡ, ਅੱਜ ਦਾ ਇਹ ਪੋਡਕਾਸਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦੱਸੋ, ਤੇ ਅਗਲਾ ਹੋਰ ਕਿਸ ਟੌਪਿਕ ਤੇ ਤੁਸੀਂ ਪੋਡਕਾਸਟ ਦੇਖਣਾ ਚਾਹੋਗੇ ਉਹ ਵੀ ਸਾਨੂੰ ਜ਼ਰੂਰ ਦੱਸਿਓ। ਸੋ ਹੋਰ ਵੀ ਨਵੇਂ ਕੰਟੈਂਟਸ ਤੇ ਅਪਡੇਟਸ ਦੇ ਨਾਲ ਜੁੜਨ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।